ਬਹੁਤ ਵਧੀਆ ਲੱਗਦਾ ਜੀ ਇੱਥੇ ਆ ਕੇ।
ਹੂੰ ਅੱਜ
ਇੱਥੇ ਹਾਂਜੀ ਹਾਂਜੀ ਬਹੁਤ ਵਧੀਆ ਇੱਥੇ ਪਰਿਵਾਰ ਨਾਲ ਹੀ ਆਉਂਦੇ ਹਾਂ, ਹਰ ਵੀਰਵਾਰ ਆਉਂਦੇ ਹਾਂ, ਮੰਗਲਵਾਰ ਵੀ ਆਈਦਾ ਜੇ ਟਾਈਮ ਲੱਗ ਜੇ।
ਹੂੰ
ਸਾਰਾ ਮਨੋਕਾਮਨਾ ਪੂਰੀ ਹੁੰਦੀ ਆ, ਜਿਹੜਾ ਵੀ ਕਹਿੰਦੇ ਨੇ ਹੱਲ ਹੋ ਜਾਂਦਾ ਜੀ ਉਹ ਕੰਮ।
ਹੂੰ
ਪਹਿਲਾਂ ਮੇਰਾ ਕੰਮ ਨਹੀਂ ਸੀ ਚੱਲਦਾ ਹੈਗਾ ਜੀ, ਕੰਮ ਮੇਰਾ ਜਮਾਂ ਹੀ ਡਾਊਨ ਹੋ ਗਿਆ ਸੀਗਾ।
ਹੂੰ ਹੂੰ
ਮੇਰੇ ਕੋਲ ਗੱਡੀ ਆ, ਮੈਂ ਟੈਕਸੀ ਚਲਾਉਂਦਾ, ਮੇਰੀ ਗੱਡੀ ਵਿਕਣ 'ਤੇ ਆ ਗਈ ਸੀਗੀ।
ਵਾਹਿਗੁਰੂ।
ਫਿਰ ਮੈਂ ਇਹਨਾਂ ਕੋਲ ਆਇਆ ਸੀਗਾ, ਕੰਮ ਮੇਰਾ ਬਹੁਤ ਵਧੀਆ ਚੱਲ ਪਿਆ ਸੀਗਾ।
ਹੂੰ
ਹੁਣ ਮੈਂ ਫੇਰ ਆਉਂਦਾ ਵਾਂ, ਜੇ ਕੰਮ ਮੰਦਾ ਪੈ ਜਾਂਦਾ ਫੇਰ ਆ ਜਾਈਦਾ ਇਹਨਾਂ ਕੋਲ। ਵੈਸੇ ਓਕੇ ਆ ਸਾਰਾ ਕੰਮ।
ਹੂੰ
ਸਾਡੇ ਘਰ 'ਚ ਕੋਈ ਪ੍ਰੋਬਲਮ ਆਉਂਦੀ ਇਹਨਾਂ ਕੋਲ ਆਈਦਾ, ਸਾਂਝੀ ਕਰੀਦੇ, ਹੱਲ ਹੋ ਜਾਂਦਾ ਜੀ। ਯਕੀਨ ਪੂਰਾ ਜੀ, ਸੌ ਪਰਸੈਂਟ ਆ ਜੀ।
ਹੂੰ
ਹੋ ਜਾਂਦੇ ਆ ਕੰਮ ਅੜੇ ਹੋਏ, ਹਰ ਮਨੋਕਾਮਨਾ ਪੂਰੀ ਹੁੰਦੀ ਜਿਹੜੀ ਇੱਥੇ ਸੁੱਖ ਸੁੱਖ ਕੇ ਜਿਹੜੀ ਗੱਲ ਕਹਿ ਦਿੰਦੇ ਨੇ ਇਹ ਹੁੰਦੀ ਆ ਪੂਰੀ ਜੀ।
ਹੁੰਦੀ ਆ ਪੂਰੀ।
ਹਾਂਜੀ ਹਾਂਜੀ ਵਧੀਆ ਗੱਲ ਆ ਜੀ, ਆਉਣਾ ਚਾਹੀਦਾ ਇੱਥੇ।
ਹੂੰ
ਇਹ ਨਹੀਂ ਵੀ ਕੋਈ ਇੱਥੇ ਉਹ ਕੰਮ ਨਹੀਂ ਹੈਗਾ ਵੀ ਧਰਮ ਦਾ ਮਤਲਬ ਧਰਮ 'ਚ ਵੰਡੀਆਂ ਪਾਉਣ ਵਾਲਾ ਕੋਈ ਕੰਮ ਨਹੀਂ ਹੈਗਾ।
ਹੂੰ ਬਿਲਕੁਲ।
ਸਭ ਧਰਮਾਂ ਦਾ ਸਤਿਕਾਰ ਆ ਇੱਥੇ ਜੀ। ਹੁਣ ਅਸੀਂ ਆਉਂਦੇ ਹਾਂ, ਸਾਨੂੰ ਇਹ ਵੀ ਕਹਿੰਦੇ ਗੁਰਦੁਆਰੇ ਜਾਇਆ ਕਰੋ, ਬਾਬਾ ਦੀਪ ਸਿੰਘ ਜੀ ਦੇ ਮੱਥਾ ਟੇਕੋ ਜਾ ਕੇ ਗੁਰਦੁਆਰੇ, ਜੁੱਤੀਆਂ ਝਾੜੋ ਲੋਕਾਂ ਦੀਆਂ, ਜੋੜੇ ਝਾੜੋ, ਇਹ ਵੀ ਕਹਿੰਦੇ ਨੇ ਸਾਨੂੰ, ਉਹ ਕੰਮ ਨਹੀਂ ਹੈਗਾ।
ਹੂੰ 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 ਵੀ ਧਰਮ ਨਾਲ ਜੋੜਦੇ ਨੇ।
ਬਹੁਤ ਵਧੀਆ ਸਾਰਾ ਕੁਛ। ਹਾਂਜੀ ਹਾਂਜੀ ਸਾਰੇ ਧਰਮ, ਇਹ ਨਹੀਂ ਕਿਸੇ ਨੂੰ ਵੱਖ ਵੱਖ ਧਰਮ ਤੋਂ ਨਹੀਂ ਕਰਦੇ ਹੈਗੇ ਆਪਣੇ ਤੋਂ। ਓਕੇ ਆ ਸਾਰਾ ਜੀ।
ਤੁਹਾਨੂੰ ਸਾਡੇ ਨਾਲ ਜੁੜ ਚੁੱਕੇ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਤੁਸੀਂ ਪ੍ਰੇਮ ਧਾਮ ਅੱਜ ਆਏ ਹੋ, ਕਿਹੋ ਜਿਹਾ ਲੱਗ ਰਿਹਾ ਜੀ?
ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਕਾਫੀ ਟਾਈਮ ਹੋ ਗਿਆ ਸਾਨੂੰ ਇੱਥੇ ਆਉਂਦਿਆਂ ਨੂੰ।
ਕਿੰਨਾ ਕਿੰਨਾ ਕੁ ਸਮਾਂ ਹੋ ਗਿਆ ਇੱਥੇ ਆਉਂਦਿਆਂ ਨੂੰ?
ਇੱਥੇ ਹੋ ਗਏ ਸਾਨੂੰ ਸਾਲ ਡੇਢ ਸਾਲ ਹੋ ਚੱਲੇ ਜੀ।
ਕਿਹੋ ਜਿਹਾ ਲੱਗ ਰਿਹਾ ਜਦੋਂ ਇੱਥੇ ਆਉਂਦੇ ਹੋ, ਮੀਨਸ ਹਾਜ਼ਰੀਆਂ ਭਰਦੇ ਹੋ?
ਬਹੁਤ ਵਧੀਆ ਲੱਗਦਾ ਜੀ ਇੱਥੇ ਆ ਕੇ।
ਹੂੰ ਅੱਜ
ਇੱਥੇ ਹਾਂਜੀ ਹਾਂਜੀ ਬਹੁਤ ਵਧੀਆ ਇੱਥੇ।
ਅੱਜ ਵੀ ਪਰਿਵਾਰ ਨਾਲ ਆਏ ਹੋ, ਮਤਲਬ ਸਾਰਾ ਪਰਿਵਾਰ ਤੁਹਾਡਾ ਇੱਥੇ ਇਕੱਠਾ ਹੋ ਕੇ ਆਇਆ ਹੋਇਆ।
ਹਾਂਜੀ ਹਾਂਜੀ ਪਰਿਵਾਰ ਨਾਲ ਹੀ ਆਉਂਦੇ ਹਾਂ, ਹਰ ਵੀਰਵਾਰ ਆਉਂਦੇ ਹਾਂ, ਮੰਗਲਵਾਰ ਵੀ ਆਈਦਾ ਜੇ ਟਾਈਮ ਲੱਗ ਜੇ।
ਹੂੰ ਕਹਿੰਦੇ ਨੇ ਵੀ ਜੇ ਵੀ ਕੋਈ ਵੀ ਇੱਥੇ ਮਨੋਕਾਮਨਾ ਹੋਵੇ ਤਾਂ ਪੂਰੀ ਜ਼ਰੂਰ ਹੁੰਦੀ ਹੈ, ਵੀ ਜਦੋਂ ਬਾਬਾ ਜੀ ਨਾਲ ਆਪਾਂ ਗੱਲਬਾਤ ਕਰਦੇ ਹਾਂ ਤਾਂ ਉਹ ਹੱਲ ਦੱਸਦੇ ਨੇ, ਜ਼ਰੂਰ ਹੀ ਹੁੰਦੇ ਨੇ।
ਹਾਂਜੀ ਹਾਂਜੀ ਸਾਰਾ ਮਨੋਕਾਮਨਾ ਪੂਰੀ ਹੁੰਦੀ ਆ, ਜਿਹੜਾ ਵੀ ਕਹਿੰਦੇ ਨੇ ਹੱਲ ਹੋ ਜਾਂਦਾ ਜੀ ਉਹ ਕੰਮ।
ਹੂੰ ਕੋਈ ਸਾਂਝੀ ਕਰੋਗੇ ਤੁਹਾਡੇ ਤੁਹਾਡੇ ਜੀਵਨ 'ਚ ਕੁਛ ਹੋਇਆ ਹੋਵੇ?
ਹਾਂਜੀ ਹਾਂਜੀ ਪਹਿਲਾਂ ਮੇਰਾ ਕੰਮ ਨਹੀਂ ਸੀ ਚੱਲਦਾ ਹੈਗਾ ਜੀ, ਕੰਮ ਮੇਰਾ ਜਮਾਂ ਹੀ ਡਾਊਨ ਹੋ ਗਿਆ ਸੀਗਾ।
ਹੂੰ ਹੂੰ
ਮੇਰੇ ਕੋਲ ਗੱਡੀ ਆ, ਮੈਂ ਟੈਕਸੀ ਚਲਾਉਂਦਾ, ਮੇਰੀ ਗੱਡੀ ਵਿਕਣ 'ਤੇ ਆ ਗਈ ਸੀਗੀ।
ਵਾਹਿਗੁਰੂ।
ਫਿਰ ਮੈਂ ਇਹਨਾਂ ਕੋਲ ਆਇਆ ਸੀਗਾ, ਕੰਮ ਮੇਰਾ ਬਹੁਤ ਵਧੀਆ ਚੱਲ ਪਿਆ ਸੀਗਾ।
ਹੂੰ
ਹੁਣ ਮੈਂ ਫੇਰ ਆਉਂਦਾ ਵਾਂ, ਜੇ ਕੰਮ ਮੰਦਾ ਪੈ ਜਾਂਦਾ ਫੇਰ ਆ ਜਾਈਦਾ ਇਹਨਾਂ ਕੋਲ। ਵੈਸੇ ਓਕੇ ਆ ਸਾਰਾ ਕੰਮ।
ਹੂੰ
ਸਾਡੇ ਘਰ 'ਚ ਕੋਈ ਪ੍ਰੋਬਲਮ ਆਉਂਦੀ ਇਹਨਾਂ ਕੋਲ ਆਈਦਾ, ਸਾਂਝੀ ਕਰੀਦੇ, ਹੱਲ ਹੋ ਜਾਂਦਾ ਜੀ।
ਤੇ ਕਿੰਨਾ ਕੁ ਯਕੀਨ ਇਹਨਾਂ ਉੱਤੇ ਵੱਧ ਜਾਂਦਾ ਕਿ ਜਦੋਂ ਜੋ ਅੜੇ ਥੋੜੇ ਕੰਮ ਹੁੰਦੇ ਨੇ ਪੂਰੇ ਹੋ ਜਾਂਦੇ ਨੇ, ਹਨਾ?
ਹਾਂਜੀ, ਯਕੀਨ ਪੂਰਾ ਜੀ, ਸੌ ਪਰਸੈਂਟ ਆ ਜੀ।
ਹੂੰ
ਹੋ ਜਾਂਦੇ ਆ ਕੰਮ ਅੜੇ ਹੋਏ, ਹਰ ਮਨੋਕਾਮਨਾ ਪੂਰੀ ਹੁੰਦੀ ਜਿਹੜੀ ਇੱਥੇ ਸੁੱਖ ਸੁੱਖ ਕੇ ਜਿਹੜੀ ਗੱਲ ਕਹਿ ਦਿੰਦੇ ਨੇ ਇਹ ਹੁੰਦੀ ਆ ਪੂਰੀ ਜੀ।
ਹੁੰਦੀ ਆ ਪੂਰੀ।
ਹਾਂਜੀ ਹਾਂਜੀ
ਜੇ ਜੋ ਸੱਤ ਵਚਨ ਹੋ ਜਾਂਦਾ ਵੀ ਜੋ।
ਹਾਂਜੀ ਹਾਂਜੀ ਹੋ ਜਾਂਦਾ ਜੀ, ਜੋ ਕਹਿੰਦੇ ਨੇ ਉਹ ਪੂਰਾ ਹੁੰਦਾ ਜੀ।
ਸ਼ਰਧਾਲੂਆਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਘਰ ਬੈਠੇ ਦੇਖ ਰਹੇ ਨੇ?
ਵਧੀਆ ਗੱਲ ਆ ਜੀ, ਆਉਣਾ ਚਾਹੀਦਾ ਇੱਥੇ।
ਹੂੰ
ਇਹ ਨਹੀਂ ਵੀ ਕੋਈ ਇੱਥੇ ਉਹ ਕੰਮ ਨਹੀਂ ਹੈਗਾ ਵੀ ਧਰਮ ਦਾ ਮਤਲਬ ਧਰਮ 'ਚ ਵੰਡੀਆਂ ਪਾਉਣ ਵਾਲਾ ਕੋਈ ਕੰਮ ਨਹੀਂ ਹੈਗਾ।
ਹੂੰ ਬਿਲਕੁਲ।
ਸਭ ਧਰਮਾਂ ਦਾ ਸਤਿਕਾਰ ਆ ਇੱਥੇ ਜੀ। ਹੁਣ ਅਸੀਂ ਆਉਂਦੇ ਹਾਂ, ਸਾਨੂੰ ਇਹ ਵੀ ਕਹਿੰਦੇ ਗੁਰਦੁਆਰੇ ਜਾਇਆ ਕਰੋ, ਬਾਬਾ ਦੀਪ ਸਿੰਘ ਜੀ ਦੇ ਮੱਥਾ ਟੇਕੋ ਜਾ ਕੇ ਗੁਰਦੁਆਰੇ, ਜੁੱਤੀਆਂ ਝਾੜੋ ਲੋਕਾਂ ਦੀਆਂ, ਜੋੜੇ ਝਾੜੋ, ਇਹ ਵੀ ਕਹਿੰਦੇ ਨੇ ਸਾਨੂੰ, ਉਹ ਕੰਮ ਨਹੀਂ ਹੈਗਾ।
ਹੂੰ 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 ਵੀ ਧਰਮ ਨਾਲ ਜੋੜਦੇ ਨੇ।
ਬਹੁਤ ਵਧੀਆ ਸਾਰਾ ਕੁਛ। ਹਾਂਜੀ ਹਾਂਜੀ ਸਾਰੇ ਧਰਮ, ਇਹ ਨਹੀਂ ਕਿਸੇ ਨੂੰ ਵੱਖ ਵੱਖ ਧਰਮ ਤੋਂ ਨਹੀਂ ਕਰਦੇ ਹੈਗੇ ਆਪਣੇ ਤੋਂ। ਓਕੇ ਆ ਸਾਰਾ ਜੀ।
ਠੀਕ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।